ਇਹਨੂੰ ਪੰਜਾਬੀ 'ਚ ਪੁੱਛ ਲੈ, ਮੈਂ ਅੱਜ ਸਸਪੈਂਡ ਦੇ ਆਰਡਰ ਕਰਨੇ ਆ ਤੁਹਾਡੇ ਸਾਰਿਆਂ ਦੇ। ਮੈਂ ਲਿਖ ਕੇ ਭੇਜਣਾ ਡੀਜੀਪੀ ਨੂੰ ਵੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਦੱਸੋ ਜੀ,
ਵਰਤਾ ਤੇ ਜ਼ੁਲਮ ਕਿਹਨੂੰ ਦਿੱਤੇ ਆ?
ਪੁੱਛ ਕੇ ਦੱਸੋ।
ਸਰ ਰੀਟਨ ਸੀ ਉੱਥੇ।
ਕਿਹੜਾ ਰੀਡਰ?
ਸੰਦੀਪ ਰੀਡਰ ਦਿੱਤੇ ਉਹਨਾਂ ਨੇ।
ਸੰਦੀਪ ਸਿੰਘ ਕੌਣ ਹੈ?
ਕਦੋਂ ਦੇਖਿਆ ਜੀ?
ਤੇ ਸਰ ਹੋ ਗਏ 2 3 ਦਿਨ ਹੋ ਗਏ।
10 ਦਿਨ ਹੋ ਗਏ।
ਮੈਂ ਸਭ ਨੂੰ ਪੁੱਛ
28/5/25 ਕਦੋਂ ਬਣੇ ਹੋਈ? 28/5/25, 29 ਨੂੰ ਤੁਸੀਂ ਦੇ ਦਿੱਤੇ ਤਾਂ ਮੰਨ ਲਓ 28 ਨੂੰ ਉਸੇ ਦਿਨ ਦੇ ਦਿੱਤੇ ਸੀ,
ਸਰ ਹਾਂਜੀ, 2 ਦਿਨ ਬਾਅਦ ਸਰ ਉਹੀ ਸਰ, ਬਾਕੀ
30 ਨੂੰ ਦੇ ਦਿੱਤੇ ਹੋਊਗੇ। ਅੱਜ ਤਰੀਕ ਕਿੰਨੀ ਹੋ ਗਈ?
ਸਰ ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਸਰ, ਲੜਾਈ ਨੂੰ 24 ਡੇਜ਼ ਹੋ ਗਏ।
17 ਦਿਨ ਹੋ ਗਏ, 27 ਦਿਨ ਹੋ ਗਏ ਐਫੀਡੇਵਿਟ ਆਏ ਨੂੰ।
ਇਹ ਕਾਹਦੇ ਸੰਬੰਧ ਸਰ? ਹੈਲੋ
ਸਪੀਕਰ ਨਾਲ ਗੱਲ ਕਰੋ।
ਸੰਦੀਪ, ਮੈਂ ਸਾਹਿਬ ਕੋਲੇ ਬੈਠਾ। ਆਪਾਂ ਨੂੰ ਇਹ ਭੁੱਲੇ ਤੋਂ ਕੋਈ ਐਫੀਡੇਵਿਟ ਆਏ ਨੇ?
ਐਫੀਡੇਵਿਟ ਸਰ,
ਹਾਂ,
ਐਫੀਡੇਵਿਟ ਸਰ ਨਹੀਂ ਆਏ, ਮੈਂ ਪੁੱਛ ਲੈਣਾ।
ਇਹਨੂੰ ਪੰਜਾਬੀ 'ਚ ਪੁੱਛ ਲੈ, ਮੈਂ ਅੱਜ ਸਸਪੈਂਡ ਦੇ ਆਰਡਰ ਕਰਨੇ ਆ ਤੁਹਾਡੇ ਸਾਰਿਆਂ ਦੇ। ਮੈਂ ਲਿਖ ਕੇ ਭੇਜਣਾ ਡੀਜੀਪੀ ਨੂੰ ਵੀ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਦੱਸੋ ਜੀ,
ਵਰਤਾ ਤੇ ਜ਼ੁਲਮ।
ਪੁੱਛ ਕੇ ਦੱਸੋ।
ਪੁੱਛ ਲਓ।
ਮੈਂ ਤੁਹਾਡੀ ਸਾਰੀ ਪਾਰਟੀ ਦੇ ਆਰਡਰ ਕਰਵਾਉਣੇ ਅੱਜ, ਮੈਂ ਲਿਖ ਕੇ ਭੇਜਣਾ। ਭੇਜਣਾ ਕੱਲ੍ਹ ਹੀ ਸੀ ਜੇ ਐਸਐਸਪੀ ਨਾ ਰੋਕਦਾ ਮੈਨੂੰ। ਆਹ ਐਫੀਡੇਵਿਟ ਨੇ ਜੀ, ਆਹ ਲਓ। ਸਾਡੇ ਕੋਲ ਜਦੋਂ 28 ਤਰੀਕ ਦੇ ਆਏ ਹੋ ਆ, ਤੁਹਾਡੇ ਕੋਲ ਕਿਉਂ ਨਹੀਂ ਆਏ? ਇਹਦਾ ਮਤਲਬ ਫਿਰ ਪੈਸੇ ਤੁਸੀਂ ਨਹੀਂ ਲਏ ਤੇ ਹੁਣ ਲਏ ਹੋਣੇ, ਲੀਡਰ ਨੇ ਲਏ ਹੋਣੇ ਆ।
ਨਹੀਂ, ਸੌਰੀ ਸਰ, ਸਾਨੂੰ ਮੈਨੂੰ ਮਿਲੇ ਹੁਣ ਪੁੱਛੋ ਸਰ। ਮੈਂ ਸਰ ਖੁਦ ਮੌਕੇ ਤੇ ਜਾ ਕੇ ਆਇਆ ਮੈਂ।
ਹਾਂ ਵੀ ਮਿਲੇ ਨਹੀਂ ਨਾ ਤੁਸੀਂ।
ਸਰ 16 ਦਿਨ ਬਾਅਦ ਮੈਂ ਸਿਵਲ ਹਸਪੀਟਲ ਤੋਂ ਆਇਆ ਜੀ। ਉਸ ਤੋਂ ਪਹਿਲਾਂ ਸਰ
ਹਾਂ ਨਹੀਂ, ਡੀਐਸਪੀ ਸਾਹਿਬ ਇਸ ਗੱਲ ਗੜਬੜ ਹੋਈ ਆ, ਮੰਨੋ ਇਹਨੂੰ।
ਸਰ ਮੈਂ ਮਾਫੀ ਚਾਹੁੰਦਾ, ਮੈਂ ਸਰ ਮੌਕੇ ਤੇ ਜਾ ਕੇ ਆਇਆ।
ਮੈਨੂੰ ਇਹ ਦੱਸੋ,
ਅਸੀਂ 326 ਨਹੀਂ ਲਾਈ ਸਰ, ਮੈਂ ਖੁਦ ਕਹਿਣਾ ਨਹੀਂ ਲਾਈ ਸਰ। ਮੈਂ ਇਹਨਾਂ ਦੀ ਮਦਦ ਕਰ ਰਿਹਾ ਸਰ।
ਤੁਸੀਂ ਨਹੀਂ ਲਾਈ ਤਾਂ ਉਹਨਾਂ ਦੂਜੀ ਪਾਰਟੀ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜੋ ਉਹਨਾਂ ਨੂੰ ਡਾਕੂਮੈਂਟ ਦੇ ਦਿੱਤੇ ਤੁਹਾਨੂੰ?
452 ਇਹਨਾਂ ਦੀ ਸਟੈਂਡ ਆ, ਉਹ ਕਹਿੰਦੇ ਸੀ ਤੋੜੋ ਜੀ, ਅਸੀਂ ਘਰੇ ਨਹੀਂ ਵੜੇ ਸਰ। ਪੁੱਛ ਲਓ ਇਹਨਾਂ ਨੂੰ।
452 'ਚ ਗ੍ਰਿਫਤਾਰੀ ਕਿਉਂ ਨਹੀਂ ਹੋਈ ਫਿਰ ਉਹਨਾਂ ਦੀ?
ਨਹੀਂ ਸਰ, ਇਹਨਾਂ ਉਹ ਦੂਜੀ ਪਾਰਟੀ ਨੇ
ਨਾ 400, ਤੁਸੀਂ 452 ਲਾਈ ਦੂਜੀ ਪਾਰਟੀ ਦੇ, ਗ੍ਰਿਫਤਾਰੀ ਹੋਈ?
ਲੱਗੀ ਸਰ। ਨਹੀਂ
ਬੇਲੇਬਲ ਹੈ, ਨਾਨ ਬੇਲੇਬਲ ਹੈ?
ਨਹੀਂ ਸਰ, ਉਹ ਘਰੇ ਹੈ ਨਹੀਂ ਸਰ। ਇਹਨਾਂ ਨੂੰ ਪੁੱਛ ਲਓ ਸਰ, ਉਹ ਤੁਹਾਡਾ ਨਹੀਂ ਸਰ।
ਇਦਾਂ ਕਿੱਦਾਂ ਹੋ ਸਕਦਾ? ਦਿਖਾ ਲਓ ਮੋਬਾਈਲ ਲੋਕੇਸ਼ਨ ਕਿੱਥੇ ਨਹੀਂ ਕੱਢੀਆਂ।
ਉਹਦੀ ਇੱਕ ਇਨਕੁਆਇਰੀ ਸਰ ਲੱਗੀ ਹੋਈ ਹੈ, ਉਹਨਾਂ ਨੇ 326 ਦੀ ਇਨਕੁਆਇਰੀ ਸਰ ਲਵਾਈ ਹੋਈ ਹੈ ਸਰ, ਉਸ ਵਜ੍ਹਾ ਕਰਕੇ।
ਹਾਂਜੀ
ਸਰ ਮਾਫ ਕਰਨਾ ਜੀ ਡੀਐਸਪੀ ਸਾਹਿਬ, ਗੱਲ ਇਸ ਤਰ੍ਹਾਂ ਸਰ, ਸਾਡੇ ਨਾਲ ਹੀ ਘਰ ਹੈ ਸਰ। ਦੇਖੋ ਸਰ, ਸਟਾਰਟਿੰਗ ਦੇ ਵਿੱਚ ਸਰ ਪਰਚੇ ਦੇ ਵਿੱਚ 9 ਬੰਦਿਆਂ ਦੇ ਨਾਮ ਸੀ ਸਰ। ਸਰ ਅਨੀਸ਼ ਕੁਮਾਰ ਮੋਟੇ ਜੀ ਨੇ ਸਰ ਮੇਰੀ ਪਿੱਠ ਤੇ ਸਰ ਬੇਸ ਬਾਣਾ ਬਾਹਰ ਦਿੱਤੇ ਸਰ, ਉਹ ਮੇਨ ਬੰਦਾ ਬਾਹਰ ਕੱਢਿਆ ਸੱਤ ਤੋਂ ਸਰ, 9 ਤੋਂ
ਹਾਂ ਹਾਂ ਹਾਂਜੀ ਬੋਲੋ।
ਨਹੀਂ ਸਰ, ਮੇਰੇ ਵੱਲੋਂ ਨਹੀਂ ਗਾ ਸਰ, ਫਸਟ ਆਈਏ ਵੱਲੋਂ ਐਸਐਚਓ ਵੱਲੋਂ।
ਸਰ 7 ਬੰਦੇ ਹੋ ਗਏ ਸਰ।
ਦੱਸੋ ਜੀ, ਤੁਸੀਂ ਦੱਸੋ ਜੀ।
ਹਾਂਜੀ ਸਰ, ਹਾਂਜੀ ਸਰ,
ਐਸਐਚਓ ਕਿੰਨੇ ਪੈਸੇ ਲਏ ਆ?
ਨਹੀਂ ਸਰ, ਪੈਸਾ ਕੋਈ ਨਹੀਂ। ਨਹੀਂ ਸਰ।
ਨੌਕਰੀ ਕਿੰਨੀ ਰਹਿੰਦੀ ਹੈ?
ਸਾਲ ਡੇਢ ਰਹਿ ਗਿਆ।
ਕਰਨੀ ਨਹੀਂ ਮੈਨੂੰ ਲੱਗਦਾ। ਕਿਆ ਕਹਿੰਦੇ ਹੁੰਦੇ ਡੀਐਸਪੀ, ਉਹ ਜਿਹੜਾ ਜਾਂਦੇ ਜਾਂਦੇ ਐਂਡ 'ਚ ਹੋ ਜਾਵੇ, ਮੂੰਹ ਕਾਲਾ ਕਰਾ ਲਿਆ, ਕਿਆ ਕਹਿੰਦੇ ਹੁੰਦੇ ਉਹਨੂੰ ਮੁਹਾਵਰਾ ਵਰਤਦੇ ਹੁੰਦੇ?
ਸੌਰੀ ਸਰ, ਹਾਂਜੀ
ਨੌਕਰੀ ਸਰਕਾਰੀ ਹੈ, ਮੈਂ ਵੀ ਕੀਤੀ ਸਰਕਾਰੀ ਨੌਕਰੀ।
ਬਸ।
ਤੇ ਮੇਰੇ ਮਹਿਕਮੇ ਤਾਂ ਏਦਾਂ ਹੀ ਕਹਿੰਦੇ ਹੁੰਦੇ ਸੀ, ਜਾਂਦੇ ਹੋਏ ਮੂੰਹ ਕਾਲਾ ਕਿਉਂ ਕਰਾਉਣਾ?
ਨਹੀਂ ਸਰ, ਇਹੋ ਜਿਹੀ ਕੋਈ ਸਰ ਹੈ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਹੀ ਕਹਿੰਦਾ ਕੱਫਣ ਨੂੰ ਜੇਬ ਨਹੀਂ ਹੈਗੀ।
ਮੈਂ ਸਰ ਬੇਨਤੀ
ਸਰ, ਇਹੋ ਜਿਹੀ ਕੋਈ ਗੱਲ
ਜਿਹੜਾ
ਸਾਡੀ ਬੇਨਤੀ
ਨਹੀਂ ਇਹ ਸਰ।
ਸਾਡੀ ਸਰਕਾਰ ਦਾ ਮੁਖੀਆ ਆ, ਉਹ ਕਹਿੰਦਾ ਕੱਫਣ ਨੂੰ ਜੇਬ ਨਹੀਂ ਹੈਗੀ।
ਸਰ, ਬੇਨਤੀ ਸੁਣੋ ਸਰ, ਸਾਡੇ ਵੀ ਨੌਕਰੀ ਕੀਤੀ ਹੈ, ਅਸੀਂ ਵੀ ਕਰਦੇ ਸਰ, ਇਲਜ਼ਾਮ ਸਰ ਲੱਗਦੇ ਸਰ ਜੀ।
ਤਿੰਨ ਦੋਸ਼ ਹੈ ਤੁਹਾਡੇ ਤੇ। ਨੰਬਰ 1, ਮੁੱਖ ਦੋਸ਼ੀ ਨੀਸ਼ ਕੁਮਾਰ ਫਰਾਰ ਕੀਤਾ ਤੁਸੀਂ, ਪਰਚੇ ਚੋਂ ਕੱਢਿਆ, ਨੰਬਰ 1। ਨੰਬਰ 2, 452 ਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਨੰਬਰ 3, SC ST ਤੇ ਕੋਈ ਕਾਰਵਾਈ ਨਹੀਂ ਕੀਤੀ। ਕੀਤਾ ਕੀ ਹੈ ਤੁਸੀਂ ਫਿਰ ਦੱਸੋ ਜਰਾ। ਆ ਮੁੰਡਾ ਇਹ 15 ਦਿਨ ਹਸਪੀਟਲ ਰਹਿ ਕੇ ਬਾਹਾਂ ਇਹ ਤੁੜਵਾ ਲਈਆਂ, ਚੱਬੀਆਂ ਤੁਸੀਂ ਇਹਨੂੰ ਲਾਉਣੇ, ਮਾਂ ਪਿਓ ਇਹਦੇ ਫਰਾਰ ਹੈ।
ਸਰ, ਇਹਨਾਂ ਨੇ ਆਹ ਸਰ video ਪੇਸ਼ ਕੀਤੀ ਹੈ ਸਰ, ਇਹਦੇ ਵਿੱਚ ਸਾਰੇ ਜਿਹੜੇ ਕਹਿ ਰਹੇ ਨੇ ਸਰ, ਬੇਸਬਾਲ ਨੇ ਸਾਰਾ ਕੁਛ ਆ ਸਰ, ਬਿਆਨ ਚੰਦ ਬਨੈਣ ਵਾਲਾ ਸਰ, ਖਾਲੀ ਹੱਥ ਨੇ ਸਾਰਾ ਸਰ।
ਇਹ ਆਪਣੇ ਆਪ ਤੋੜ ਲਈ ਨੇ।
ਨਹੀਂ ਸਰ, ਮੈਂ ਬੇਨਤੀ ਕਰਦਾ ਸਰ, ਇਹੀ ਪੜਤਾਲ ਕਰ ਰਹੇ ਸਰ, ਇਹਨਾਂ ਨੇ ਸਰ ਸਾਨੂੰ ਦਿੱਤੀ video ਸਰ।
ਸਰ ਮੈਂ ਸਰ ਸੁਣੋ ਸਰ, ਗੱਲ ਸੁਣੋ ਸਰ। ਸਰ, ਗੱਲ ਕਰੋ, ਮੈਂ ਕਲੀਅਰ ਕਰ ਦੇਣਾ ਸਰ ਅੱਗੇ ਗੱਲ।
ਹਾਂ
ਸਰ, ਗੇੜਾ ਮਾਰ ਕੇ ਘਰ ਆ ਗਏ।
ਹਾਂ,
ਜੋ ਸਰ ਪਹਿਲਾਂ ਕਾਰਵਾਈ ਪਾ ਗਏ ਆਪਣੀ ਸਰ, ਇੱਕ ਘਰ ਛੱਡ ਕੇ ਨਾਲ ਹੀ ਘਰ ਸਰ, ਫੇਰ ਆ ਗਏ, ਗੱਲਬਾਤ ਸਾਰੀ ਕਰ ਸਰ, ਬੰਦੇ ਫਿਰ ਰੁਕੇ, ਫਿਰ ਦੁਬਾਰਾ ਗਾਲਾਂ ਕੱਢਦੇ ਸੀ ਆ ਕੇ, ਠੀਕ ਹੈ ਆ
ਮੈਂ ਦੌਰਾ ਰੱਖਾਂ ਜੀ ਉੱਥੇ ਦਾ ਡੀਐਸਪੀ ਸਾਹਿਬ?
ਨਹੀਂ, ਸੌਰੀ ਸਰ, ਅਸੀਂ ਸਰ ਦਾ ਨਹੀਂ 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 ਸਰ, ਸਾਨੂੰ
ਮੈਂ ਜੇ ਦੌਰਾ ਕੀਤਾ, ਮੈਂ ਮੀਡੀਆ ਆਉਣਾ ਮੇਰੇ ਨਾਲ ਸਾਰਾ, ਡੀਪੀਆਰ ਨੂੰ ਕਹਿ ਕੇ ਮੀਡੀਆ ਸਾਰਾ ਹੀ, ਜਿੱਥੇ ਮੈਂ ਜਾਣਾ ਮੀਡੀਆ ਨੇ ਆਉਣਾ ਸਾਰੇ।
ਸਰ ਬੇਨਤੀ ਸੁਣੋ, ਸਾਨੂੰ ਆਉਂਦੀ ਸਰ, ਅਸੀਂ ਹਾਜ਼ਰ ਹਾਂ ਜਦੋਂ ਸਾਡੇ ਲਈ ਸਰ, ਸਾਡੇ ਸਰ ਵੱਲੋਂ ਹੁਕਮ ਚਾਹੀਦਾ, ਅਸੀਂ ਸਰ SC act ਦਾ ਵੀ ਵਾਧਾ ਕਰਾਂਗੇ। ਇਹਦੀ ਸਰ ਸਾਨੂੰ ਕਨਫਿਊਜ਼ਨ ਹੈ।
ਕਿੰਨੇ ਘੰਟਿਆਂ 'ਚ ਇਹ ਲਿਖੋ,
ਹੁਣੇ ਕਰਾ ਦੇਣਾ, ਮੈਂ ਹੁਣੇ ਕਰਾ ਦੇਣਾ ਸਰ, ਹੁਣੇ SHO ਨੂੰ ਫੋਨ ਕਰ ਹੁਣੇ ਕਰਾ ਦੇਣਾ ਸਰ।
ਲਿਖੋ SC ST ਦਾ ਲਿਖੋ, ਮੈਂ ਲਿਖਾਉਣਾ।
ਸਰ, ਇਹ ਸਰ ਜਿਹੜੀ ਕਨਫਿਊਜ਼ਨ ਉਹਦਾ ਅਸੀਂ ਸਰ ਨੂੰ ਰਿਕੁਐਸਟ ਕਰਨੀ ਸੀ ਸਰ।
ਲਿਖੋ, ਮੈਂ ਲਿਖਾਉਣਾ ਕਾਨੂੰਨ, ਕਾਨੂੰਨ ਮੈਂ ਲਿਖਾਉਣਾ, ਲਿਖੋ। ਨੰਬਰ 1, ਬੈਠੋ ਵੀ,
SHO ਨੂੰ ਫੋਨ ਲਾਓ
ਕਾਨੂੰਨ ਲਿਖੋ ਕੀ ਕਹਿੰਦਾ। ਨੰਬਰ 1, ਸ਼ਿਕਾਇਤ ਕਰਤਾ ਸ਼ਡਿਊਲ ਕਾਸਟ ਹੈ ਔਰ ਸ਼ਿਕਾਇਤ ਕਰਤਾ ਇਹ ਸ਼ਿਕਾਇਤ ਕਰਦਾ ਹੈ ਕਿ ਮੇਰੇ ਨਾਲ ਜਾਤੀ ਸੂਚਕ ਸ਼ਬਦ ਵਿਵਹਾਰ ਕੀਤਾ ਗਿਆ, ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ, ਜਾਤੀ ਦਾ ਨਾਂ ਲਿਖ ਕੇ ਕੱਢੀਆਂ ਗਈਆਂ, ਜੋ ਕਿ ਐਪਲੀਕੇਸ਼ਨ 'ਚ ਦਰਜ ਹੈ।
ਜੀ। ਸਰ ਜੀ, ਸਰ
ਔਰ ਉਹਦੇ ਬਾਅਦ ਡਿਪਾਰਟਮੈਂਟ ਕਹਿੰਦਾ ਵੀ ਆਪਣਾ ਪ੍ਰੂਫ ਲਿਆ ਇੱਕ other than SC।
ਜੀ, Sir sir S S ਜੀ
Term ਕੀ ਆ? Other than SC। Other than SC ਨੂੰ ਦੋ ਪ੍ਰੂਫ ਵਿਦ ਐਫੀਡੇਵਿਟ ਦਿੱਤੇ ਆ।
ਜੀ
ਤੇ ਅਗਲਾ ਹੁਕਮ ਇਹ ਆ ਕੋਰਟ ਦਾ ਕਿ ਬਿਨਾਂ ਇਨਕੁਆਰੀ ਤੇ ਪਹਿਲਾਂ ਪਰਚਾ ਦਰਜ ਕਰਨਾ, ਉੱਥੇ ਕੋਈ ਇਨਕੁਆਰੀ ਨਹੀਂ।
ਸਰ
ਜੇ ਉੱਥੇ ਇਨਕੁਆਰੀ ਕਰਦੇ ਆ ਤੁਸੀਂ ਤੇ ਇਹਨੂੰ ਲਟਕਾਉਂਦੇ ਆ ਤਾਂ ਤੁਸੀਂ ਦੋਸ਼ੀ ਆ ਔਰ ਤੁਹਾਡੇ ਤੇ ਵੀ ਬਰਾਬਰ ਦਾ SC ST ਰੱਖੋ।
ਸਰ ਸਰ ਬਿਲਕੁਲ
ਹੁਣ ਦੱਸੋ ਕੀ ਕਰਨਾ?
ਨਹੀਂ ਸਰ, ਬੇਨਤੀ ਹੈ ਸਰ, ਮੇਰੀ ਬੇਨਤੀ ਸੁਣੋ ਸਰ, ਮੈਨੂੰ ਸਰ ਇਹ ਨਹੀਂ ਮਿਲੇ, ਇਹ SHO ਦੁਆਰਾ ਹੋਈ ਹੈ ਸਰ।
ਕਾਨੂੰਨ ਮੈਂ ਪੜ੍ਹਾਤਾ ਤੁਹਾਨੂੰ।
SHO ਦੇ ਪੇਸ਼ ਹੋ ਕੇ ਸਰ ਕਰਦੇ, ਅਸੀਂ ਕਰਨ ਨੂੰ ਤਿਆਰ ਹੋਣੇ ਸਰ, ਹੁਣੇ ਮੈਂ ਰੱਬ ਲਿਖਾ ਦੇਣਾ ਸਰ, ਅਸੀਂ ਰੱਬ ਹੀ ਲਿਖੀ ਜਾਂਦੇ ਸਰ। ਅਸੀਂ ਸਰ ਇਸ ਵਜ੍ਹਾ ਕਰਕੇ ਕਨਫਿਊਜ਼ਨ ਦੇ ਵਿੱਚ ਸਰ, ਇੱਕ ਸਰ ਬੇਟਾ ਤੁਹਾਨੂੰ ਵੀ ਪਾਈ ਹੈ, ਉਹਦੇ ਦੋ ਚੀਜ਼ਾਂ ਸਾਨੂੰ ਜਿਹੜੀਆਂ ਸਾਹਮਣੇ ਆਈਆਂ ਸਰ, ਕਿਉਂਕਿ ਸਰ ਨਵੇਂ ਲਾਅ ਦੇ ਮੁਤਾਬਕ ਸਾਨੂੰ ਕਨਫਿਊਜ਼ਨ ਹੈਗੀ ਹੈ, ਉਹ ਚੀਜ਼ ਨਹੀਂ ਸਰ।
ਨਵਾਂ ਦਾ ਹੈ ਹੀ ਕੋਈ ਨਹੀਂ, ਪੁਰਾਣਾ ਹੀ 199 1999 ਵਾਲਾ।
ਨਹੀਂ ਸੌਰੀ, ਸਾਨੂੰ ਸਰ ਕਨਫਿਊਜ਼ਨ ਆ ਸਰ ਤੋਂ ਦੂਰ ਕਰਤਾ, ਹੁਣੇ ਹੁਣੇ ਲਾ ਦੇਣੇ ਜੀ।
ਤੁਸੀਂ ਵਕੀਲ ਨੂੰ ਫੋਨ ਲਾਓ, ਚੱਜ ਦੇ ਨੂੰ ਲਾ ਲਿਓ ਕਿਤੇ, ਮੇਰੇ ਆਪਣੇ ਵਰਗੇ ਨੂੰ ਲਾ ਲਿਓ,
ਸਰਕਾਰੀ ਵਕੀਲ ਨੂੰ ਸਰ ਕਰਨਾ ਸਰ।
ਸਰਕਾਰੀ ਨੂੰ ਲਾਓ, ਸਪੀਕਰ ਲਾਓ ਇਹਦਾ।
ਸਰ
ਉਹਨੂੰ ਇਹ ਪੁੱਛੋ ਕਿ ਜੇ BC ਗਾਲੀ ਗਲੋਚ ਕਰਦਾ, ਕੀ ਉੱਤੇ SC act ਲੱਗ ਸਕਦਾ?
ਮੈਂ
ਸਵਾਲ ਤਾਂ ਇੰਨਾ ਹੀ ਆ ਨਾ ਤੁਹਾਡਾ?
ਹਾਂਜੀ, SC ਤੇ BC sir ਲੜਦੇ ਨੇ, ਕੀ ਉਹ ਲੱਗ ਸਕਦਾ?
ਹਾਂ।
ਜੀ।
ਤੇ ਵਕੀਲ ਨੂੰ ਇਹ ਦੱਸ ਦਿਓ ਵੀ ਸਪੀਕਰ ਤੇ ਆ।
ਮੈਂ ਬਿਲਕੁਲ ਸਰ।
ਤੇ ਗਲਤ ਨਾ ਬੋਲਦੀ ਕਿਤੇ।
ਜੀ। ਸਤਿ ਸ਼੍ਰੀ ਅਕਾਲ ਸਰ। ਮੈਂ ਸਰ ਚੇਅਰਮੈਨ ਸਾਹਿਬ SC ਕਮਿਸ਼ਨ ਬੈਠਾ ਸਰ, ਸਾਹਿਬ ਦੇ ਦਫ਼ਤਰ ਬੈਠਾ ਜੀ, ਸਪੀਕਰ ਆਉਣਾ। ਇੱਕ ਸਰ ਮੈਨੂੰ ਕਨਫਿਊਜ਼ਨ ਸੀਗਾ, SC ਔਰ BC ਦਾ ਝਗੜਾ ਹੋ ਜਾਂਦਾ ਜੀ, ਉਹਦੇ ਵਿੱਚ ਸਰ ਕੀ SC act BC ਤੇ ਸਰ ਲਾਗੂ ਹੁੰਦਾ ਜੀ? ਇਹ ਲੱਗੂਗਾ ਜੀ ਸਰ? ਨਹੀਂ ਅੱਗੋਂ ਵੀ ਸਰ, ਨਹੀਂ ਅੱਗੋਂ SC ਹੈ BC ਹੈ ਸਰ, ਉਹਦੀ ਇਹ ਅੱਗੋਂ ਵੀ ਉਹ ਸੇਮ ਹੀ ਹੈ। ਠੀਕ ਹੈ ਸਰ। ਠੀਕ ਹੈ ਸਰ, ਧੰਨਵਾਦ।